ਉਹ ਜਦੋਂ ਮੈਂ ਆਵਾਜ਼ ਸੁਣੀ, ਮੈਨੂੰ ਲੱਗਾ ਕਿਤੇ ਕੋਈ ਟਾਇਰ ਟੂਰ ਫਟ ਗਿਆ ਜਿਵੇਂ ਟਰੱਕ ਦਾ, ਹਨਾ। ਤਾਂ ਜਦੋਂ ਮੈਂ ਬਾਹਰ ਦੇਖਿਆ ਤਾਂ ਮਤਲਬ ਉਹਨਾਂ ਨੂੰ ਗੋਲੀ ਲੱਗ ਚੁੱਕੀ ਸੀ।
ਰੂਟੀਨ ਚ ਹੀ ਆਉਂਦੇ ਸੀ ਤੁਹਾਡੇ ਕੋਲ ਦੁੱਧ ਲੈਣ?
ਹਾਂਜੀ।
ਟਾਈਮਿੰਗ ਕੋਈ ਬੱਝੀ ਹੋਈ ਸੀ?
ਟਾਈਮਿੰਗ ਕੋਈ ਨਹੀਂ ਸੀ ਜੀ, ਬਸ ਉਹ ਜਸਟ ਅੱਜ ਜਿਵੇਂ ਹੁਣ ਆਏ, ਮਤਲਬ 6:30 ਵਜੇ ਦਾ ਟਾਈਮ ਹੋਊਗਾ, ਤਾਂ ਉਸ ਟਾਈਮ ਤੇ ਜਦੋਂ ਆਏ ਤੇ ਉਹਨੇ ਪਿੱਛੇ ਫਾਇਰ ਮਾਰੇ।
ਇਕੱਲੇ ਰਹਿੰਦੇ ਸੀ ਇੱਥੇ ਪੁਲਿਸ?
ਨਹੀਂ ਜੀ ਨਹੀਂ, ਇਹਨਾਂ ਦਾ ਘਰ ਪਰਿਵਾਰ ਹੈਗਾ ਇੱਥੇ।
ਪੂਰਾ ਪਰਿਵਾਰ ਰਹਿੰਦਾ ਸੀ?
ਹਾਂਜੀ।
ਕਦੀ ਕਦੀ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕੀਤੀ ਹੋਵੇ ਵੀ ਇਦਾਂ ਯਾਰ ਕੁਛ ਹੈ ਜਾਂ?
ਨਾ ਜੀ ਨਾ, ਬਹੁਤ ਵਧੀਆ ਸੁਭਾਅ ਦੇ ਸੀਗੇ ਉਹ ਤਾਂ, ਬਹੁਤ ਵਧੀਆ ਗੱਲਾਂ ਕਰਦੇ ਸੀਗੇ ਜਦੋਂ ਵੀ ਮਤਲਬ ਆਉਂਦੇ ਸੀਗੇ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ।
ਕਾਹਤੇ ਆਏ ਸੀ ਜਿਹਨੇ ਫਾਇਰਿੰਗ ਕੀਤੀ ਹੈ ਜਿਹੜੇ ਬੰਦੇ ਨੇ?
ਉਹ ਤਾਂ ਮਤਲਬ ਮੋਟਰਸਾਈਕਲ ਤੇ ਸੀਗੇ ਜੀ।
ਰਾਈਫਲ ਸੀ ਉਹਨਾਂ ਕੋਲੇ?
ਹਾਂ, ਦੁਨਾਲੀ ਸੀ ਜੀ।
ਕਿੰਨੇ ਜਣੇ ਸੀ?
ਇੱਕ ਬੰਦੇ ਸੀ ਜੀ।
ਸਿੰਗਲ ਸੀ। ਕਿੱਧਰੋਂ ਆਏ ਸੀ, ਤੁਹਾਨੂੰ ਕੁਛ ਪਤਾ?
ਨਹੀਂ, ਬਾਈਕ ਤਾਂ ਉਹਨਾਂ ਦੀ ਚੌਂਕ 'ਚ ਖੜੀ ਸੀ ਜੀ।
ਅੱਛਾ।
ਅੱਛਾ, ਇੱਥੇ?
ਹਾਂਜੀ, ਬਾਈਕ ਤਾਂ ਚੌਂਕ 'ਚ ਖੜੀ ਸੀਗੀ, ਪਰ ਉਹ ਜਿਵੇਂ ਇੱਥੇ ਆਏ ਆ ਤੇ ਸਿੰਗਲ ਬੰਦਾ ਹੀ ਗਿਆ ਹੈਗਾ ਪੈਦਲ ਉੱਧਰੋਂ।
ਕਿੱਧਰ ਨੂੰ ਭੱਜਿਆ ਫਿਰ?
ਬਸ ਉਹ ਬੀੜ ਰੋਡ ਇੱਧਰਲੇ ਪਾਸੇ।
ਉਧਰੋਂ ਹੀ ਭੱਜ ਗਏ?
ਹਾਂਜੀ।
ਜਿੱਧਰੋਂ ਆਏ ਸੀ ਵਾਪਸ ਉਧਰ ਹੀ ਭੱਜ ਗਏ?
ਦੋ ਫਾਇਰਿੰਗ ਹੋਈ?
ਹਾਂਜੀ।
ਫਿਰ ਉਹ ਮੌਕੇ ਤੇ ਹੀ ਕੁਝ ਹੋਇਆ ਜਾਂ ਉਹਨਾਂ ਨੂੰ ਫਿਰ ਕੌਣ ਲੈ ਗਿਆ?
ਨਹੀਂ, ਉਹਨਾਂ ਦੇ ਬੇਟਾ ਆ ਗਿਆ ਸੀ, ਫਿਰ ਉਹ 5 ਮਿੰਟਾਂ ਬਾਅਦ ਬੇਟਾ ਆ ਗਿਆ ਸੀ।
ਕੀ ਨਾਮ ਸੀ?
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇਹ ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਇਹ ਤਕਰੀਬਨ 6:30 ਦੇ ਕਰੀਬ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ 12 ਬੋਰ I think, ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ ਬੰਦੇ ਦੀ। ਇਹ ਬੰਦਾ, ਹਾਂਜੀ ਜੀ, ਬੰਦੇ ਮੋਟਰਸਾਈਕਲ ਤੇ ਆਇਆ ਸੀਗਾ, 25-26 ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉਸ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਹੈ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਕੈਨੇਡਾ ਰਹਿੰਦਾ ਪਰਿਵਾਰ ਇਹਦਾ ਬੱਚੇ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ?
I think ਉਹਦੀ ਇਹ ਐਕਸਪਾਇਰਡ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨਾਂ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਉਹਨਾਂ ਨੂੰ।
ਕਿੰਨੀ ਦੇਰ ਹੋਈ ਰਿਟਾਇਰ ਹੋਏ ਨੂੰ ਸਰ? ਕਹਿੰਦੇ 10 ਸਾਲ।
ਨਾ, ਉਹਦੇ ਬਾਰੇ I can't no
sir, weapon ਦੀ ਗੱਲ ਕੀਤੀ ਜਾਵੇ, ਵੈਪਨ
ਵੈਪਨ ਜਿਹੜਾ 12 ਬੋਰ ਲੱਗਦਾ ਉਹਦੇ ਚ, 12 ਬੋਰ ਰਾਈਫਲ।
ਦੋ ਫਾਇਰਿੰਗ ਦੱਸੇ ਜਾ
ਦੋ ਫਾਇਰ ਕੀਤੇ ਉਹਨੇ।
ਦੋਨੋਂ ਹੀ ਉਸ ਤੇ ਲੱਗੀ ਹੈ?
ਹਾਂ, ਦੋਨੋਂ ਵਾਸਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਇੱਥੇ ਬੂਥ ਵੀ ਬਣਾਇਆ, ਪੋਲਿੰਗ ਬੂਥ ਵੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ
ਜੀ ਟਾਵਰ ਉੱਤੇ ਲੱਗਿਆ ਹੈ।
ਹਾਂ, ਨਹੀਂ, ਉਹ ਟਾਵਰ ਦੇ ਉੱਤੇ ਹੈਗਾ, ਬਟ ਇਹ ਇਸ ਪੁਆਇੰਟ, ਜਿਸ ਪੁਆਇੰਟ ਤੇ ਖੜੇ, ਇੱਥੇ ਕੋਈ ਬੂਥ ਨਹੀਂ ਹੈਗਾ।
ਫੜਿਆ ਜਾਊ ਜਲਦੀ ਦੋਸ਼ੀ ਜੀ?
Definitely we will trace it and will nab the accused.